ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਹਰਮਨ ਖੋਸਾ ਜੀ ਦੀ ਦਾਦੀ ਜੀ ਦੀ ਤਾਕਤ ਦਾ ਕੀ ਰਾਜ ਹੈ। ਹਰਮਨ ਖੋਸਾ ਜੀ ਦੀ ਨਾਨੀ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਦੀ ਦਾਦੀ ਜੀ ਨੂੰ ਪੁੱਛਿਆ, ਉਹਨਾਂ ਦੀ ਤਾਕਤ ਦਾ ਮੇਨ ਰਾਜ ਕੀ ਹੈ। ਉਹਨਾਂ ਨੇ ਦੱਸਿਆ ਆਪਾਂ ਨੂੰ ਵੀਡੀਓ ਦੇ ਵਿੱਚ। ਦੇਖੋ ਇਸ ਵੀਡੀਓ ਦੇ ਵਿੱਚ ਉਹਨਾਂ ਦੀ ਤਾਕਤ ਦਾ ਰਾਜ।
ਅੱਜ ਤੁਹਾਨੂੰ ਸਾਰਿਆਂ ਨੂੰ ਦੱਸਦੇ ਕਿ ਨਾਨੀ ਨੂੰ ਬੇਬੇ ਕੀ ਕਹਿੰਦੀ। ਬੇਬੇ ਕਰਾਂ ਦੇ ਇੱਕ ਵਾਰੀ ਸਾਰਿਆਂ ਨੂੰ ਦੱਸੋ ਕੀ ਕਹਿੰਦੇ ਨਾਨੀ।
ਨਾਨੀ ਮੈਨੂੰ ਐ ਜਾਂਦੀ, ਤੇਰੀ ਫੁਰਤੀ ਦਾ ਕੀ ਰਾਜ ਆ, ਜਿਹਨੂੰ ਜਿੱਥੋਂ ਤੈਨੂੰ ਇੰਨੀਆਂ ਗੱਲਾਂ ਆਉਂਦੀਆਂ?
ਫਿਰ ਤੂੰ ਕੀ ਕਿਹਾ?
ਮੈਂ ਆਖਿਆ ਜੇ ਮੈਂ ਚੰਗੀ ਚੀਜ਼ ਬਣਾ ਕੇ ਖਾਣੀ ਜਿਹਦੇ ਨਾਲ ਮੈਨੂੰ ਫੁਰਤੀ ਆਉਂਦੀ ਹੈ ਤੇ ਮੈਂ ਗੱਲਾਂ ਕਰਦੀ ਆ।
ਕਿਹੜੀ ਉਹ ਚੀਜ਼ ਕਿਹੜੀ ਆ ਬੇਬੇ?
ਤੁਹਾਨੂੰ ਅੱਜ ਬਣਾ ਕੇ ਖਵਾਉਂਗੀ ਜਿਹਦੇ ਨਾਲ ਫੁਰਤੀ ਤੁਹਾਨੂੰ ਵੀ ਆਵੇ ਤੇ ਮੈਨੂੰ ਵੀ ਆਉਂਦੀ ਆ।
ਹੈ ਨਾਨੀ, ਖਾਣਾ ਚਾਹੋਗੇ ਤੁਸੀਂ?
ਹਾਂ ਜ਼ਰੂਰ, ਭੈਣ ਜੀ ਦੇ ਹੱਥਾਂ ਦੀ ਬਣੀ ਚੀਜ਼ ਮੈਂ ਕਿਉਂ ਨਾ ਖਾਵਾਂ।
ਬਣਾਈਏ ਫਿਰ?
ਨਾਲੇ ਤਾਕਤ ਆਊ, ਨਾਲੇ ਗੱਲਾਂ ਆਉਣਗੀਆਂ।
ਬਣਾਈਏ ਫਿਰ? ਬਣਾਈ ਖਵਾਓਗੇ?
ਹਾਂ, ਬਣਾਉਣੇ ਆ।
ਲਓ ਵੀ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੇਬੇ ਦੀ ਤਾਕਤ ਦਾ ਕੀ ਰਾਜ ਆ, ਸਿਹਤ ਦਾ ਕੀ ਰਾਜ ਆ, ਜਿਹਦੇ ਕਰਕੇ ਬੇਬੇ ਨੂੰ ਇੰਨੀਆਂ ਗੱਲਾਂ ਆਉਂਦੀਆਂ। ਲਓ ਵੀ ਸੱਜਣੋ, ਸਮਾਨ ਸਾਰਾ ਲੈ ਆਂਦਾ, ਤੁਸੀਂ ਵੇਖ ਸਕਦੇ। ਮੰਮੀ, ਕੀ ਕੀ ਲੈ ਕੇ ਆਂਦਾ ਵਾ?
ਇਹ ਲੈ ਕੇ ਆਂਦਾ ਦਲੀਆ, ਲੌਂਗ, ਦਾਲਚੀਨੀ, ਬਦਾਮ, ਮਿਸ਼ਰੀ, ਸੋ ਆਹ ਹੈਗੀ ਆ ਖਸਖਸ, ਇਲਾਇਚੀਆਂ
ਦਲੀਆ, ਖਸਖਸ। ਤੇ ਫੁੱਲ ਮਖਾਣੇ। ਇਹ ਸਾਰੇ ਚੀਜ਼ ਨੂੰ ਮਿਲਾ ਕੇ ਬਣਨੀ ਇੱਕ ਬਹੁਤ ਹੀ ਘੈਂਟ ਤੇ ਤਾਕਤਵਰ ਸਰਦੀਆਂ ਲਈ ਸਪੈਸ਼ਲ ਚੀਜ਼।
ਤੇ ਬੇਬੇ ਨੂੰ ਮੈਂ ਨਾ ਮਹੀਨੇ ਦੇ ਵਿੱਚ ਇੱਕ ਵਾਰੀ ਬਣਾ ਕੇ ਦੇ ਦਿੰਨੀ, ਬੇਬੇ 2-3 ਦਿਨ ਖਾਂਦੀ ਰਹਿੰਦੀ।
ਤੇ ਤੁਸੀਂ ਵੀ ਘਰੇ ਜ਼ਰੂਰ ਬਣਾਏ, ਬਹੁਤ ਘੈਂਟ ਚੀਜ਼ ਹੈ। ਚੀਜ਼ ਦਾ ਨਾਂ ਆਪਾਂ ਤੁਹਾਨੂੰ ਅੱਗੇ ਦੱਸਾਂ ਕੀ ਕਹਿੰਦੇ ਕੀ ਆ। ਪਹਿਲਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਕੀ ਕਰਾਂਗੇ ਜੀ?
ਪਹਿਲਾਂ ਸ਼ੁਰੂ ਤੋਂ ਪਹਿਲਾਂ ਆਪਾਂ ਧਰਾਂਗੇ ਤੇ ਕੜਾਹੀ ਦੇ ਵਿੱਚ ਘਿਓ ਪਾ ਕੇ ਫਿਰ ਆਪਾਂ ਤੁਹਾਨੂੰ ਗਾਂਹ ਦੀ ਗਾਂਹ ਦੱਸਦੇ ਵੀ ਕੀ ਕੀ ਕਰਨਾ।
ਲਓ ਜੀ, ਇੱਧਰ ਕੱਢ ਲਈ। ਜਿਹੜੀ ਇਹ ਬੇਬੇ ਦੀ ਸਿਹਤ ਦਾ ਰਾਜ ਹੈ, ਜਿਹੜੀ ਚੀਜ਼ ਖਾ ਕੇ ਬੇਬੇ ਨੂੰ ਗੱਲਾਂ ਆਉਂਦੀਆਂ ਤੇ ਨਾਲ ਸਰੀਰ 'ਚ ਆਉਂਦੀ ਤਾਕਤ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ, ਇੰਨੀ ਜ਼ਬਰਦਸਤ ਚੀਜ਼ ਬਣੀ ਜਿਵੇਂ ਖੋਆ ਨਹੀਂ ਬਣਿਆ ਹੁੰਦਾ ਖੋਆ।
ਲੱਤੀ ਕਹਿੰਦੀ ਮੇਰਾ ਲੌਂਗ ਕਿੱਥੇ ਡੁੱਬੀ, ਲੱਕੜ ਤੇ ਖੁਰਚਣੇ ਨਾਲ ਬਣਦੀ ਰਸਮੀ ਮੇਰੀ। ਨਾਨੀ ਆਪੇ ਬਣਾਉਣ ਲੱਗੀ ਆ ਇਹ ਆਈ ਕਰਕੇ।
ਮੈਂ ਤਾਂ ਬਾਪ ਘਰ ਚੁੰਗੀਆਂ ਬੂਰੀਆਂ, ਨਰਮ ਕੁੜੀ ਨਾ ਜਾਣੀ।
ਅੱਧੀ ਅੱਧੀ ਰਾਤ ਉੱਠ ਕੇ ਚੋਂਦੇ ਨੇ ਜਿਹੜੇ।
ਆ ਜਿਆਦੇ।
ਕਹੋ ਉਮਰ ਲੋਟ ਹੋ ਜਾਂਦੀ ਕਦੇ ਕਦੇ ਗੱਲ ਨਾਲ ਵੀ ਗੱਲਾਂ ਆਉਂਦੀਆਂ ਨਾ ਤਾਕਤ ਪੈਂਦੀ ਆ।
ਨਾਨੀ ਕਹਿ ਰਹੀ ਹੈ ਕਿ ਮੈਨੂੰ ਧੁੱਪ ਲੱਗ ਰਹੀ ਆ।
ਮੈਂ ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ।
ਮੈਨੂੰ ਨਾ ਧੁੱਪ ਲੱਗਦੀ, ਰੱਖ ਚਾਦਰਾ ਕੋਲ, ਮੈਨੂੰ ਨਾ ਧੁੱਪ ਲੱਗਦੀ।
ਉਹ ਰੋਈ ਜਾਂਦੀ ਜੋਗੜੀ ਨਾਲ ਕੰਮ ਕਰਦੀ ਆ।
ਔਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ।
ਘੁੰਡ ਕੱਢ ਲਾ ਹਰਮਨ ਦੀਏ ਬੇਬੇ।
ਘੁੰਡ ਕੱਢ ਕੇ ਤੁਰੇ ਨਾ ਕੋਈ, ਹੁਕਮ ਤੁਸੀਂ ਲਵਾਂਗੇ ਕਰਦਾ, ਮੈਂ ਕੌਲੀ ਭਰ ਕੇ ਖਾਵਾਂ, ਆਪਦੇ ਸਰੀਰ ਨੂੰ ਤਾਕਤ ਪਾਵਾਂ।
ਲਓ।